ਅ, ਮੌਜੂਦਾ ਪੰਜਾਬ ਸਰਕਾਰ ਵੱਲੋਂ ਜਿਹੜੀ ਸਟੇਟ ਲੈਵਲ ਤੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਉਸੇ ਲੜੀ ਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸਾਡੇ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ, ਇਹਨਾਂ ਦੇ ਜ- ਅ, ਦਿਸ਼ਾ ਨਿਰਦੇਸ਼ਾਂ ਨਾਲ ਜ਼ਿਲ੍ਹਾ ਮੋਗਾ ਦੇ ਵਿੱਚ ਜਿਹੜੀ ਵੀ ਨਸ਼ੇ ਦੀ ਕੋਈ ਵੀ ਤਸਕਰੀ ਹੋ ਰਹੀ ਹੈ ਜਾਂ ਕੋਈ ਵਿਕਰੀ ਕਰ ਰਿਹਾ ਹੈ, ਉਹਦੇ ਉਹਨਾਂ ਦੇ ਖਿਲਾਫ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਇੱਕ ਅ, ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਕਾਫੀ ਜ਼ਿਲ੍ਹਾ ਮੋਗਾ ਵੱਲੋਂ ਰਿਕਵਰੀਆਂ ਕੀਤੀਆਂ ਗਈਆਂ। ਇਸੇ ਲੜੀ ਦੇ ਤਹਿਤ ਕੱਲ੍ਹ ਮਿਤੀ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਅ, ਸਾਡੇ ਇੱਥੇ ਕਿੱਲੀ ਚਾਹਲ ਤੋਂ ਚੂੜਚੱਕ ਵੱਲ ਜਾਂਦੇ ਇੱਕ ਫਾਟਕਾਂ ਲਾਗੇ ਸਾਨੂੰ ਇੱਕ ਸੀਕਰੇਟ ਇਨਫੋਰਮੇਸ਼ਨ ਸਾਡੀ ਸੀਆਈਏ ਟੀਮ ਮੋਗਾ ਨੂੰ ਮਿਲੀ ਕਿ ਇੱਥੇ ਇੱਕ ਵਿਅਕਤੀ ਜਿਹਦੇ ਕੋਲ ਇੱਕ ਨਸ਼ੀਲਾ ਪਦਾਰਥ ਹੋ ਸਕਦਾ ਹੈ, ਉਹਦੀ ਛਾਣਬੀਣ ਕੀਤੀ ਜਾਵੇ। ਜਦੋਂ ਸਾਡੀ ਮੌਕੇ ਤੇ ਸੀਆਈਏ ਟੀਮ ਪਹੁੰਚੀ ਤੇ ਉੱਥੇ ਇੱਕ ਵਿਅਕਤੀ ਜਿਹਦਾ ਨਾਂ ਰਾਹੁਲ ਉਰਫ ਡੱਗਾ, ਇਹ ਵਿਅਕਤੀ ਉੱਥੇ ਖੜਾ ਬੁਲਟ ਮੋਟਰਸਾਈਕਲ ਤੇ ਖੜਾ ਸੀ। ਜਦੋਂ ਇਹਦੀ ਸਰਚ ਕੀਤੀ ਗਈ ਤੇ ਇਹਨੇ ਇੱਕ ਪਿੱਠ ਤੇ ਇੱਕ ਬੈਗ ਸੀ, ਉਹ ਬੈਗ ਦੀ ਜਦੋਂ ਤਲਾਸ਼ੀ ਲਈ ਤੇ ਉਹਦੇ ਵਿੱਚੋਂ ਤਕਰੀਬਨ ਇੱਕ ਕਿਲੋਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ, ਜਿਹੜੀ ਬਹੁਤ ਹੀ ਇੱਕ ਵੱਡੀ ਉਪਲਬਧੀ ਹੈ ਮੋਗਾ ਪੁਲਿਸ ਵੱਲੋਂ। ਤੇ ਸਾਡੀ ਸਾਰੀ ਸੀਆਈਏ ਟੀਮ ਤੇ ਡੀਐਸਪੀ ਨਿਹਾਲ ਸਿੰਘ ਵਾਲਾ ਦੀ ਜਿਹੜੀ ਅ, ਪੁਲਿਸ ਪਾਰਟੀ, ਉਹਨਾਂ ਦਾ ਸ਼ਲਾਘਾ ਦਾ ਅਸੀਂ ਉਹਨਾਂ ਨੂੰ ਸ਼ਲਾਘਾ ਕਰਦੇ ਹਾਂ ਅ, ਜ਼ਿਲ੍ਹਾ ਪੁਲਿਸ ਵੱਲੋਂ। ਤੇ ਜਿਹਦੇ ਤਹਿਤ ਜਿਹੜਾ ਰਾਹੁਲ ਹੈ, ਜਿਹਦੀ ਇੱਕੀ ਸਾਲ ਦੀ ਉਮਰ ਹੈ, ਤੇ ਇਹਨੂੰ ਅਸੀਂ ਰਾਉਂਡ ਅਪ ਕਰਕੇ ਹੁਣ ਇਹ, ਅ, ਅਸੀਂ ਥਾਣਾ ਅਜੀਤਵਾਲ ਵਿੱਚ ਵਿਖੇ ਅੱਸੀ ਬਟਾ ਪੱਚੀ ਮੁਕੱਦਮਾ ਦਰਜ ਕਰ ਲਿਆ, ਅ, ਜੇਰੇ ਧਾਰਾ ਇੱਕੀ ਇਕਾਹਠ ਪਚਾਸੀ, ਜਿਹਦੀ ਤਫਤੀਸ਼ ਹੁਣ ਚੱਲ ਰਹੀ ਹੈ।
ਇਹ ਕਿੱਥੋਂ ਰਹਿਣ ਵਾਲਾ ਜੀ?
ਇਹ ਹੈਗਾ ਜੀ, ਇਹ ਗਾਂਧੀ ਨਗਰ ਜਗਰਾਉਂ ਦਾ ਰਹਿਣ ਵਾਲਾ ਹੈਗਾ ਤੇ ਅੱਗੇ ਪੁੱਛਗਿੱਛ ਚੱਲ ਰਹੀ ਹੈ।
ਸਰ, ਇਹ ਪਤਾ ਲੱਗਾ ਕਿੱਥੋਂ ਲੈ ਕੇ ਕਿੱਥੇ ਵੇਚ ਰਿਹਾ ਜੀ?
ਕਿੱਥੋਂ ਲੈ ਕੇ ਆਇਆ ਸੀ?
ਇਹ ਅ, ਕਿਉਂਕਿ ਅਜੇ ਅਸੀਂ ਅ, ਮਾਨਯੋਗ ਅਦਾਲਤ 'ਚ ਹੁਣ ਪੇਸ਼ ਕਰ ਰਹੇ ਹਾਂ ਤੇ ਅਸੀਂ ਉਹਦਾ ਜੋ ਵੀ ਸਾਨੂੰ ਰਿਮਾਂਡ ਮਿਲਦਾ ਹੈ, ਪੁੱਛਗਿੱਛ ਦੌਰਾਨ ਜੋ ਵੀ ਹੈਗਾ, ਉਹ ਅਸੀਂ ਸਫਾ ਮਿਸਲ ਤੇ ਲਿਆ ਕੇ ਬਣਦੀ ਕਾਰਵਾਈ ਕਰਾਂਗੇ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇੱਥੇ?
ਨਹੀਂ, ਇਹਦੇ ਤੇ ਪਰਚਾ ਕੋਈ ਨਹੀਂ ਦਰਜ ਜੀ।
ਇਹ ਬੁਲਟ ਮੋਟਰਸਾਈਕਲ ਸਰ ਕਿਹਦਾ ਹੈ, ਪ- ਪਤਾ ਲੱਗਾ ਜੀ?
ਇਹ ਇਹ ਵੀ ਅਸੀਂ ਚੈੱਕ ਕਰ ਰਹੇ ਹਾਂ। ਪਹਿਲਾਂ ਤਾਂ ਚੈੱਕ ਕਰਾਂਗੇ ਵੀ ਜਿਹੜਾ ਨੰਬਰ ਹੈ ਕਿ ਉਹ ਫੇਕ ਤਾਂ ਨਹੀਂ ਲੱਗਿਆ, ਉਹਨੂੰ ਚੈਸੀ ਤੇ ਇੰਜਨ ਨੰਬਰ ਨਾਲ ਟੈਲੀ ਕਰਕੇ ਫਿਰ ਹੀ ਅਸੀਂ ਵੈਰੀਫਾਈ ਕਰਾਂਗੇ ਉਹਦੀ ਮਾਲਕੀ ਬਾਰੇ।
ਸਰ, ਇਹ ਇਕੱਲਾ ਹੀ ਹੈ ਕਿ ਇਹਦੇ ਨਾਲ ਕੋਈ ਹੋਰ ਵੀ?
ਫਿਲਹਾਲ ਮੌਕੇ ਤੋਂ ਇਕੱਲਾ ਹੀ ਰਿਕਵਰ ਹੋਇਆ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਤੇ ਜੋ ਵੀ ਸਾਨੂੰ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਰਿਮਾਂਡ ਮਿਲੇ, ਤਾਂ ਕਿ ਅਸੀਂ ਜੋ ਵੀ ਸਾਨੂੰ ਹਦਾਇਤ ਹੈ, ਜੋ ਵੀ ਐਨਡੀਪੀਐਸ ਜਿਹੜੇ ਮੁਕੱਦਮੇ ਦਰਜ ਕਰਦੇ ਹੋਏ ਅਸੀਂ ਅਗੇਤਰੀ ਤੇ ਪਛੇਤਰੀ, ਜਿਹਨੂੰ ਅਸੀਂ ਬੈਕਵਰਡ ਤੇ ਫੋਰਵਰਡ ਲਿੰਕ ਕਹਿ ਲਿੰਕੇਜ ਕਹਿੰਦੇ ਆ, ਤਾਂ ਕਿ ਇਹ ਬੰਦਾ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਕਿਹਨੂੰ ਵੇਚਣਾ ਸੀਗਾ, ਤਾਂ ਕਿ ਪੂਰੀ ਚੇਨ ਜਿਹੜੀ ਅਸੀਂ ਟਰੈਕ ਉਹਦਾ, ਉਹਨਾਂ ਨੂੰ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੇ ਉੱਤੇ ਕਰਕੇ ਉਹਨਾਂ ਨੂੰ ਅ, ਜੇਰੇ ਧਾਰਾ ਦੇ ਤਹਿਤ ਲਿਆ ਕੇ ਮੁਕੱਦਮੇ ਦੇ ਵਿੱਚ ਅੱਗੇ ਤਫਤੀਸ਼ ਕਰਾਂਗੇ।